ਹਾਂਜੀ ਵੀਰ, ਜਿੰਨੇ ਵੀ ਆਪਣੇ ਕਬੂਤਰਬਾਜ਼ ਵੀਰ ਵੀਰੇ ਜੁੜੇ ਹੋਏ ਨੇ ਨਾ ਚੈਨਲ ਦੇ ਨਾਲ, ਵੀਡੀਓ ਦੇਖ ਰਹੇ ਨੇ ਮੇਰੇ ਭਰਾ, ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ ਆਂ, ਅਪਲੋਡ ਕੀਤੀ ਆ ਚੈਨਲ ਦੇ ਉੱਤੇ। ਜਿਹੜਾ ਸਕਰੀਨ ਦੇ ਉੱਤੇ ਪ੍ਰੋਡਕਟ ਵੀਰੇ ਚੱਲ ਰਿਹਾ, ਵਰਸਲ ਲਾਗਾ ਕੰਪਨੀ ਦਾ ਆਈਡਲ ਪਿਲਸ ਗੋਲੀ। ਇਹ ਵਰਸਲ ਲਾਗਾ ਕੰਪਨੀ ਦਾ ਨਾਮ ਹੈ, ਬ੍ਰਾਂਡ ਵੀਰੇ, ਆਈਡਲ ਪਿਲਸ ਗੋਲੀ ਦਾ ਨਾਮ ਹੈ। ਕਾਲੀਆਂ ਗੋਲੀਆਂ ਜਿਹੜੀਆਂ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ। ਇਹ ਵੀਰ ਜੀ ਕਬੂਤਰਬਾਜ਼ੀ ਦੇ ਜਿਹੜੇ ਬ੍ਰਾਂਡ ਨੇ, ਪਹਿਲੇ ਉਂਗਲਾਂ ਦੇ ਉੱਤੇ ਗਿਣੇ ਜਾਣ ਵਾਲੇ ਬ੍ਰਾਂਡ ਨੇ ਜਿਹੜੇ, ਉਹਨਾਂ ਦੇ ਵਿੱਚੋਂ ਪਹਿਲੇ ਪੰਜ ਚਾਰ ਬ੍ਰਾਂਡਾਂ ਦੇ ਵਿੱਚ ਇਹਨਾਂ ਦਾ ਨਾਂ ਆਉਂਦਾ। ਬਹੁਤ ਹੀ ਵਧੀਆ ਪ੍ਰੋਡਕਟ ਤਿਆਰ ਕਰਦਾ ਵਰਸਲ ਲਾਗਾ। ਇਹ ਜਿਹੜੀ ਕਾਲੀ ਗੋਲੀ ਆ ਵੀਰੇ ਆਈਡਲ ਪਿਲਸ, ਇਹਦਾ ਜਿਹੜਾ ਰਿਜ਼ਲਟ ਹੈ ਨਾ, 100 ਦੇ ਵਿੱਚੋਂ 100% ਇਹ ਆਪਦਾ ਕੰਮ ਕਰਦੀ ਆ, ਰਿਜ਼ਲਟ ਦਿੰਦੀ ਆ। ਜੇ ਬੰਦੇ ਨੂੰ ਵਰਤਣ ਦਾ ਜਾਂ ਲਾਉਣ ਦਾ ਪਤਾ ਹੋਵੇ ਵੀ ਕਿੱਦਾਂ ਵਰਤਣੀ ਆ ਆਪਾਂ ਗੋਲੀ। ਜਿਹੜੀ ਅੱਜ ਆਪਾਂ ਵੀਡੀਓ ਲੱਗੇ ਆ ਬਣਾਉਣ, ਜਿਹੜੇ ਮੇਰੇ ਨਵੇਂ ਕਬੂਤਰਬਾਜ਼ ਵੀਰ, ਮੇਰੇ ਛੋਟੇ ਜਾਂ ਵੱਡੇ ਭਰਾ ਜਿਨ੍ਹਾਂ ਨੇ ਨਵੇਂ ਕਬੂਤਰ ਰੱਖੇ ਨੇ ਇੰਡੀਆ ਤੋਂ ਚਾਹੇ ਯੂਰਪ 'ਚ, ਜਿਨ੍ਹਾਂ ਨੂੰ ਨਹੀਂ ਵੀਰੇ ਪਤਾ ਇਸ ਗੋਲੀ ਦਾ ਵੀ ਕਿੱਦਾਂ ਵਰਤਣੀ ਆ, ਅੱਜ ਵਾਲੀ ਵੀਡੀਓ ਸਿਰਫ ਤੇ ਸਿਰਫ ਆਪਾਂ ਤੁਹਾਡੇ ਲਈ ਲੱਗੇ ਆ ਬਣਾਉਣ। ਜਿਹੜੇ ਭਰਾ ਮੇਰੇ ਨਾਲ ਜੁੜੇ ਹੋਏ ਨੇ, ਨਵੇਂ ਮੁੰਡੇ ਮੇਰੇ ਚੈਨਲ ਦੇ ਨਾਲ, ਬਹੁਤ ਨਵੇਂ ਕਬੂਤਰਬਾਜ਼ ਵੀਰ ਨੇ ਜਿਹੜੇ ਜੁੜੇ ਹੋਏ ਨੇ FOJI DHAMOT CLUB channel ਦੇ ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ। ਅੱਜ ਵਾਲੀ ਵੀਡੀਓ ਵੀ ਮੈਂ ਤੁਹਾਡੇ ਲਈ ਅਪਲੋਡ ਲੱਗਿਆ ਕਰਨ ਨਵੇਂ ਮੁੰਡਿਆਂ ਵਾਸਤੇ। ਜਿਹੜੀ ਆਈਡਲ ਪਿਲਸ ਗੋਲੀ ਆ ਇਹ ਵੀਰੇ, ਜਿਹੜੀ ਗੋਲੀ ਆ ਨਾ, ਇਹ ਦੇਸੀ ਜੜੀ ਬੂਟੀਆਂ ਤੋਂ ਤਿਆਰ ਹੋਈ ਗੋਲੀ ਆ। ਦੇਸੀ ਗੋਲੀ ਆ, ਦੇਸੀ ਜੜੀ ਬੂਟੀਆਂ ਤੋਂ ਤਿਆਰ ਹੋਈ ਵੀ ਹਰਬਲ। ਇਹ ਜਿਹੜਾ ਗੋਲੀ ਦਾ ਮੇਨ ਕੰਮ ਹੈ, ਕਬੂਤਰ ਦੀ ਪਾਚਨ ਕਿਰਿਆ ਜਿਹੜੀ ਨਾ, ਉਹਨੂੰ ਬਹੁਤ ਸਹੀ ਰੱਖਦੀ ਹੈ। ਕਬੂਤਰ ਦਾ ਜਿਹੜਾ ਮਿਹਦਾ, ਮਿਹਦੇ ਨੂੰ 100 ਦੇ ਵਿੱਚੋਂ 100% ਵੀਰੇ ਇਹ ਸਹੀ ਰੱਖਦੀ ਹੈ ਗੋਲੀ। ਇਹ ਗੋਲੀ ਦਾ ਇਹ ਕੰਮ ਨਹੀਂ, ਜੇ ਆਪਾਂ ਸੋਚੀਏ ਵੀ ਕਾਲੀ ਗੋਲੀ ਲਾ ਦਿਓ ਕਬੂਤਰ ਨੂੰ ਵੀ ਕੱਲ੍ਹ ਨੂੰ ਇਕੱਲਾ ਹੀ ਬਾਜੀ ਜਿੱਤ ਲੂ ਆਪਣਾ। ਇਹ ਗੋਲੀ ਆ ਜਿਹੜੀ ਕਾਲੀ ਆਈਡਲ ਪਿਲਸ, ਇਹ ਬਾਈ ਜਾਨਵਰ ਦੀ ਭੁੱਖ ਤੇ ਬਹੁਤ ਕੰਮ ਕਰਦੀ ਆ, ਮਿਹਦੇ ਤੇ। ਜੇ ਆਪਣਾ ਜਾਨਵਰ ਮੰਨ ਲਓ ਘੱਟ ਦਾਣਾ ਪਾਣੀ ਖਾਂਦਾ ਜਾਂ ਕਬੂਤਰ ਦਾਣਾ ਪਾਣੀ ਹਾਜ਼ਮ ਨਹੀਂ ਕਰਦਾ, ਇਹਨਾਂ ਵਿਧੀਆਂ ਦੇ ਉੱਤੇ ਬਹੁਤ ਬਾਈ ਕੰਮ ਕਰਦੀ ਆ। ਜੇ ਕਬੂਤਰ ਮੰਨ ਕੇ ਚੱਲੋ ਵੀ ਆਪਣਾ ਦਾਣੇ ਘੱਟ ਖਾਂਦਾ, ਆਪਾਂ ਨੂੰ ਪਤਾ ਵੀ ਕਬੂਤਰ ਦੇ ਮਿਹਦੇ ਦੇ ਵਿੱਚ ਕੋਈ ਇਨਫੈਕਸ਼ਨ ਜਾਂ ਪ੍ਰੋਬਲਮ ਆ ਕਬੂਤਰ ਦੇ ਮਿਹਦੇ 'ਚ, ਤਾਂ ਤੁਸੀਂ ਇਹ ਵੀਰੇ ਇੱਕ ਹਫ਼ਤੇ ਦੇ ਵਿੱਚ 3 ਗੋਲੀਆਂ ਹੀ ਦੇਣੀਆਂ ਨੇ, ਇੱਕ ਦਿਨ ਛੱਡ ਕੇ ਇੱਕ ਗੋਲੀ। ਹਫ਼ਤੇ ਦੇ ਵਿੱਚ 3 ਗੋਲੀਆਂ ਵਰਤੋ ਤਾਂ ਤੁਹਾਡਾ ਕਬੂਤਰ ਹੈ ਜਿਹੜਾ ਉਹ ਬਾਈ ਦਾਣਾ ਪਾਣੀ ਐਨ ਸੈੱਟ ਖਾਣ ਲੱਗ ਜੂ। ਜੇ ਤੁਹਾਨੂੰ ਲੱਗਦਾ ਵੀ ਆਪਣਾ ਜਿਹੜਾ ਜਾਨਵਰ ਆ ਤੁਹਾਡਾ ਦਾਣੇ ਨਹੀਂ ਹਾਜ਼ਮ ਵੀਰੇ ਕਰ ਰਿਹਾ ਨਾ, ਵੀ ਕਬੂਤਰ ਸਵੇਰੇ ਪੋਟੇ ਦੇ ਵਿੱਚ ਦਾਣੇ ਹਾਜ਼ਮ ਨਹੀਂ ਕਰ ਲਿਆ, ਜਿਹੜੀ ਖੁਰਾਕ ਪਾਈ ਆ ਤੁਸੀਂ ਵੀ ਕਬੂਤਰ ਸਹੀ ਤਰੀਕੇ ਦੇ ਨਾਲ ਖੁਰਾਕ ਨਹੀਂ ਖਿੱਚ ਰਿਹਾ, ਤਾਂ ਬਾਈ ਇਹ ਹਫ਼ਤੇ ਦੇ ਵਿੱਚ 3 ਗੋਲੀਆਂ ਹੀ ਵਰਤਣੀਆਂ ਨੇ। ਤਾਂ ਵੀ ਰਾਤ ਨੂੰ ਤੁਸੀਂ ਪੈਣ ਲੱਗੇ 7 ਤੋਂ 8 ਵਜੇ 10 ml ਪਾਣੀ ਦੇ ਨਾਲ ਨਾ ਇੱਕ ਗੋਲੀ ਇੱਕ ਇੱਕ ਦਿਨ ਛੱਡ ਕੇ ਤੁਸੀਂ ਇਹ ਦਿਓ ਬਾਈ, ਤਾਂ ਤੁਹਾਡਾ ਜਿਹੜਾ ਅਗਲਾ ਹਫ਼ਤਾ, ਮੂਹਰੇ ਵਾਲੇ ਹਫ਼ਤੇ ਕਬੂਤਰ ਤੁਹਾਡਾ 10ਵੇਂ 11ਵੇਂ ਦਿਨ ਪੂਰਾ ਪ੍ਰੋਪਰ ਤੌਰ ਦੇ ਉੱਤੇ ਸਹੀ ਹੋ ਜੂ, ਦਾਣਾ ਪਾਣੀ ਖਾਊ ਵੀ ਸਹੀ ਅਤੇ ਸਵੇਰ ਨੂੰ ਕਬੂਤਰ ਤੁਹਾਡਾ ਖਾਲੀ ਹੋਇਆ ਬੈਠਾ ਹੋਊ, ਖੁਰਾਕ ਵੀ ਸਹੀ ਖਿੱਚੂ। ਇਹ ਜਿਹੜੀ IDEAL PILLS ਗੋਲੀ ਆ, ਇਹ ਪਾਚਨ ਕਿਰਿਆ ਲਈ ਉਹ ਬਣੀ ਆ, ਜਿਹੜਾ ਉਹਦਾ ਮੇਨ ਕੰਮ ਹੈ। ਕਬੂਤਰ ਦੇ ਮਿਹਦੇ 'ਤੇ ਬਹੁਤ ਵੀਰੇ ਕੰਮ ਕਰਦੀ ਆ ਇਹ। ਇਹ ਗੋਲੀ ਦਾ ਇਹ ਕੰਮ ਨਹੀਂ ਵੀ ਆਪਾਂ ਰਾਤ ਨੂੰ ਗੋਲੀ ਲਾਤੀ, ਜਿੱਦਾਂ ਕੱਲ੍ਹ ਨੂੰ ਕਬੂਤਰ ਛੱਡਣਾ ਵੀ ਆਪਣਾ ਕਬੂਤਰ ਵੀਰੇ ਇਕੱਲਾ ਹੀ ਬਾਜੀ ਜਿੱਤ ਲਿਆਊ। ਇਹ ਗੋਲੀ ਕਬੂਤਰ ਨੂੰ ਬੂਸਟ ਨਹੀਂ ਵੀਰੇ ਕਰਦੀ, ਜੇ ਆਪਾਂ ਕਹੀਏ ਵੀ ਕਬੂਤਰ ਨੂੰ ਐਨਰਜੀ ਦਿੰਦੀ ਹੈ, ਐਨਰਜੀ ਵਾਲੀ ਗੋਲੀ ਨਹੀਂ ਹੈਗੀ ਇਹ। ਕਈ ਆਪਣੇ ਨਵੇਂ ਕਬੂਤਰਬਾਜ਼ ਵੀਰਾਂ ਦੇ ਮਨ 'ਚ ਬਹੁਤ ਵਹਿਮ ਜਾਂ ਭੁਲੇਖਾ, ਇਹ ਵੀਰੇ ਬੂਸਟ ਨਹੀਂ ਕਰਦੀ ਕਬੂਤਰ ਨੂੰ, ਇਹ ਤਾਂ ਸਿਰਫ ਪਾਚਨ ਕਿਰਿਆ ਸਹੀ ਕਰਦੀ ਆ ਆਪਣੇ ਕਬੂਤਰ ਦੀ। ਇਹ ਜਿਹੜੀ ਗੋਲੀ ਆ, ਆਹ ਗੱਲ ਨੋਟ ਕਰ ਲਓ ਮੇਰੇ ਭਰਾ ਜਿੰਨੇ ਜੁੜੇ ਹੋਏ ਹੋ ਤੁਸੀਂ ਸਾਰੇ ਸਤਿਕਾਰਯੋਗ ਹੋ, ਇਹ ਗੱਲ ਤੁਹਾਨੂੰ ਵੀਰੇ ਅੱਜ ਤੱਕ ਕਿਸੇ ਨੇ ਨਾ ਦੱਸਣੀ ਆ, ਨਾ ਦੱਸੀ ਹੋਣੀ ਆ। ਚਲੋ ਕੋਈ ਇੱਕ ਅੱਧਾ ਟਾਵਾਂ ਕੋਈ ਹੋਣਾ ਵੀਰ ਆਪਣਾ ਜਿਹਨੇ ਦੱਸੀ ਹੋਊਗੀ, ਚਲੋ ਬਾਕੀ ਨਹੀਂ ਅੱਜ ਤੱਕ ਇਹ ਗੱਲ ਕਿਸੇ ਨੇ ਨਹੀਂ ਦੱਸੀ। ਜਿਹੜੀ IDEAL PILLS ਗੋਲੀ ਆ, ਇਹ ਵੀਰੇ ਸਾਂਭ ਤੋਂ ਇੱਕ ਦਿਨ ਪਹਿਲਾਂ ਜਿੱਦਣ ਕਬੂਤਰ ਤੁਹਾਡਾ ਸਾਂਭਿਆ ਵਾ ਹੁੰਦਾ ਨਾ, ਇਹ ਗੋਲੀ ਆਪਾਂ ਕਦੇ ਨਹੀਂ ਬਾਈ ਵਰਤਣੀ ਹੈਗੀ। ਸਾਂਭ ਤੋਂ ਇੱਕ ਦਿਨ ਪਹਿਲਾਂ ਜਿੱਦਣ 2.5, 3, 5 ਗਿਰੀਆਂ ਤੁਸੀਂ ਕਬੂਤਰ ਨੂੰ ਦਿੱਤੀਆਂ ਨੇ, ਉੱਦਣ ਇਹ ਗੋਲੀ ਨਹੀਂ ਵੀਰੇ ਲਾਉਣੀ, ਕਿਉਂਕਿ ਕਬੂਤਰ ਤੁਹਾਡਾ ਭੁੱਖ ਮੰਨੂ ਬਾਈ। ਇਹ ਕਬੂਤਰ ਦੇ ਅੰਦਰ ਖੋਹ ਪਾਉਂਦੀ ਆ ਗੋਲੀ ਆ ਕੇ, ਜਿੱਦਾਂ ਖੋਹ ਕਹਿੰਦੇ ਨਾ ਭੁੱਖ, ਕਬੂਤਰ ਦੀ ਭੁੱਖ ਵਧਾ ਦਿੰਦੀ ਆ। ਇਹ ਗੋਲੀ ਕਦੇ ਵੀ ਤੁਸੀਂ ਜਿਹੜੇ ਇੰਡੀਆ ਕਬੂਤਰਬਾਜੀ ਕਰਦੇ ਹੋ, ਆਪਣੇ ਇੰਡੀਆ ਵਾਲੇ ਕਬੂਤਰਬਾਜ਼ ਵੀਰ, ਸਾਂਭ ਤੋਂ ਇੱਕ ਦਿਨ ਪਹਿਲਾਂ ਮੰਨ ਕੇ ਚੱਲੋ ਵੀ ਜੇ ਐਤਵਾਰ ਕਬੂਤਰਬਾਜੀ ਛੱਡਣਾ ਤਾਂ ਬਾਈ ਸ਼ਨੀਵਾਰ ਜਿੱਦਣ ਕਬੂਤਰ ਸਾਂਭਿਆ ਹੋਇਆ ਉੱਦਣ ਭੁੱਲ ਕੇ ਵੀ ਤੁਸੀਂ ਇਹ ਗੋਲੀ ਨਹੀਂ ਦੇਣੀ। ਤੁਹਾਡੇ ਕਬੂਤਰ ਨੂੰ ਭੁੱਖ, ਤੁਹਾਡਾ ਕਬੂਤਰ ਭੁੱਖ ਮੰਨੂ। ਬਾਜੀ ਚਾਹੇ 2:30 ਵਜੇ ਮੁੱਕੇ, ਚਾਹੇ 3 ਵਜੇ ਮੁੱਕੇ, ਚਾਹੇ ਬਾਈ 7 ਵਜੇ ਮੁੱਕੇ, ਤੁਹਾਡੇ ਕਬੂਤਰ ਦੇ ਅੰਦਰ ਇਹਨੇ ਖੋਹ ਪਾਉਣੀ ਆ ਇਹ ਗੋਲੀ ਨੇ। ਜੇ ਵੀਰੇ ਇਹ ਗੋਲੀ ਤੁਸੀਂ ਵਰਤਣੀ ਆ, ਇਹ ਗੋਲੀ ਜੇ ਐਤਵਾਰ ਕਬੂਤਰ ਛੱਡਣਾ ਨਾ ਆਪਾਂ, ਇਹ ਬਾਈ ਸ਼ੁੱਕਰਵਾਰ ਸ਼ਾਮ ਨੂੰ ਤੁਸੀਂ ਗੋਲੀ ਦੇ ਸਕਦੇ ਹੋ ਕਬੂਤਰ ਨੂੰ। ਘੇਰਿਆਂ ਤੋਂ ਆਏ ਨੂੰ ਵੀ ਨਹੀਂ ਦੇਣੀ ਆਪਾਂ, ਘੇਰਿਆਂ ਤੋਂ ਆਏ ਤੋਂ ਦੂਜੇ ਦਿਨ ਜੇ ਵੀਰਵਾਰ ਘੇਰੇ ਬਣਦੇ ਨੇ ਆਪਣੇ, ਤਾਂ ਬਾਈ ਸ਼ੁੱਕਰਵਾਰ ਚਾਹੇ ਦੁਪਹਿਰੇ ਦੇ ਦਿਓ, ਚਾਹੇ ਸ਼ਾਮ ਨੂੰ ਦੇ ਦਿਓ, ਪਰ ਸ਼ਨੀਵਾਰ ਕਦੇ ਵੀ ਗੋਲੀ ਨਹੀਂ ਦੇਣੀ ਜੇ ਆਪਾਂ ਐਤਵਾਰ ਕਬੂਤਰਬਾਜੀ ਛੱਡਣਾ। ਜੇ ਤੁਸੀਂ ਇਹ ਗੋਲੀ ਲਾਤੀ, ਕਾਲੀ ਗੋਲੀ ਲੱਗੀ ਵੀ ਆ, ਬਾਜੀ ਛੱਡਣ ਵਾਲੇ ਕਬੂਤਰ ਨੂੰ ਘੇਰਿਆਂ ਤੋਂ ਆਏ ਨੂੰ ਸ਼ੁੱਕਰਵਾਰ ਤੁਸੀਂ ਕਾਲੀ ਗੋਲੀ ਲਾਈ ਵੀ ਆ, ਜਿੱਥੇ ਤੁਹਾਡਾ ਕਬੂਤਰ ਵੀਰੇ 3 ਗਿਰੀਆਂ 'ਤੇ ਸਾਂਭਿਆ ਵਾ, ਉੱਥੇ ਤੁਸੀਂ 4 ਗਿਰੀਆਂ 'ਤੇ ਸਾਂਭਣਾ। ਜੇ ਤੁਸੀਂ 5 ਗਿਰੀਆਂ 'ਤੇ ਕਬੂਤਰ ਸਾਂਭਿਆ ਤਾਂ ਤੁਸੀਂ 6 ਗਿਰੀਆਂ 'ਤੇ ਕਬੂਤਰ ਸਾਂਭਣਾ। ਇਹ ਗੋਲੀ ਆ ਜਿਹੜੀ ਵੀਰੇ, ਇਹ ਕਬੂਤਰ ਦੀ ਪਾਚਨ ਕਿਰਿਆ ਸਹੀ ਕਰ ਦਿੰਦੀ ਆ, ਕਬੂਤਰ ਭੁੱਖ ਬਹੁਤ ਮੰਨਦਾ। ਹਮੇਸ਼ਾ ਤੁਸੀਂ 1-1.5 ਗਿਰੀ ਕਬੂਤਰ ਨੂੰ ਵੱਧ 'ਤੇ ਸਾਂਭਣਾ ਜਿੱਦਣ ਇਹ ਗੋਲੀ ਲਾਉਣੀ ਆ ਆਪਾਂ ਨੇ। ਹਾਂ, ਜੇ ਤੁਹਾਡੀ ਇਹ ਗੋਲੀ ਨਹੀਂ ਲੱਗੀ ਵੀ ਤਾਂ ਵੀਰੇ ਕਬੂਤਰ ਤੁਸੀਂ ਨੋਰਮਲ ਜਿੱਦਾਂ ਸਾਂਭਦੇ ਹੋ ਉਸੇ ਤਰੀਕੇ ਸਾਂਭੋ, ਪਰ ਜੇ ਘੇਰਿਆਂ ਤੋਂ ਆਏ ਹੋਏ ਕਬੂਤਰ ਨੂੰ ਆਪਾਂ ਇਹ ਗੋਲੀ ਲਾਉਂਦੇ ਆ ਤਾਂ ਬਾਈ 1-1.5 ਗਿਰੀ ਹਮੇਸ਼ਾ ਕਬੂਤਰ ਨੂੰ ਵੱਧ 'ਤੇ ਸਾਂਭੋ, ਨਹੀਂ ਕਬੂਤਰ ਤੁਹਾਡਾ ਭੁੱਖ ਮੰਨੂ। ਬਾਕੀ ਜੇ ਤੁਹਾਡਾ ਕਬੂਤਰ ਲੱਗਦਾ ਬਈ ਬਿਮਾਰ ਹੈ, ਦਾਣਾ ਪਾਣੀ ਵੀਰੇ ਹਾਜ਼ਮ ਨਹੀਂ ਕਰ ਰਿਹਾ ਨਾ ਸਹੀ ਤਰੀਕੇ ਨਾਲ, ਜਾਂ ਕਬੂਤਰ ਤੁਹਾਨੂੰ ਲੱਗਦਾ ਵੀ ਦਾਣੇ ਘੱਟ ਚੁਗਦਾ, ਤਾਂ ਇਹ ਹਫ਼ਤੇ ਦੇ ਵਿੱਚ 3 ਗੋਲੀਆਂ ਦੇਣੀਆਂ ਨੇ, ਇੱਕ ਦਿਨ ਛੱਡ ਕੇ ਇੱਕ ਗੋਲੀ, ਇੱਕ ਦਿਨ ਛੱਡ ਕੇ ਇੱਕ ਗੋਲੀ। ਇੱਕ ਹਫ਼ਤੇ ਦੇ ਵਿੱਚ 3 ਗੋਲੀਆਂ ਤੋਂ ਵੱਧ ਆਪਾਂ ਗੋਲੀ ਨਹੀਂ ਦੇਣੀ। ਇਹ ਨਹੀਂ ਹੈਗਾ ਵੀ ਤੁਸੀਂ ਡੇਲੀ ਸ਼ਾਮ ਨੂੰ ਇੱਕ ਗੋਲੀ ਦੇ ਦੇਵੋ, ਵੀ ਰੋਜ਼ ਸ਼ਾਮ ਨੂੰ ਮੰਨ ਕੇ ਚੱਲੋ ਵੀ 6-7 ਦਿਨ ਲਗਾਤਾਰ ਇਹ ਗੋਲੀ ਦੇਈ ਜਾਵੋ ਹੋਏ ਨਾ। ਇੱਕ ਹਫ਼ਤੇ ਦੇ ਵਿੱਚ ਸਿਰਫ 3 ਗੋਲੀਆਂ, ਇੱਕ ਦਿਨ ਛੱਡ ਕੇ ਤੁਸੀਂ ਇੱਕ ਗੋਲੀ ਦੇ ਦਿਓ। 4 ਤੋਂ 5 ਗੋਲੀਆਂ ਵੀਰੇ ਦਿੱਤੀਆਂ ਵੀਆਂ ਤੁਹਾਡਾ ਕਬੂਤਰ ਟੱਲੀ ਵਰਗਾ ਹੋ ਜੂ। ਜਿੱਦਣ 2 ਗੋਲੀਆਂ ਦੇਤੀਆਂ ਨਾ, ਜਾਨਵਰ ਤੁਹਾਡਾ ਦੱਸੂ ਵੀ ਹਾਂ ਖੁਰਾਕ ਵੀ ਟਾਈਮ ਨਾਲ ਹਾਜ਼ਮ ਕਰੂ ਅਤੇ ਦਾਣਾ ਪਾਣੀ ਵੀ ਪ੍ਰੋਪਰ ਸਹੀ ਤਰੀਕੇ ਨਾਲ ਖਾਊ। ਇਹ ਗੋਲੀ ਦਾ ਕੰਮ ਏ ਕਬੂਤਰ ਦੀ ਪਾਚਨ ਕਿਰਿਆ ਨੂੰ ਸਹੀ ਕਰਨਾ। ਜਿਹੜੀ ਉਹਦੀ ਮਿਹਦੇ ਦੀ ਕੋਈ ਪ੍ਰੋਬਲਮ ਆ ਨਾ, ਕਬੂਤਰ ਦਾ ਕੋਈ ਪੇਟ ਦੇ ਵਿੱਚ ਖਰਾਬੀ ਆ, ਇਹ ਗੋਲੀ ਵੀਰੇ ਉਹਨੂੰ ਬਿਲਕੁਲ 9 ਬਰ 9 ਸਹੀ ਕਰ ਦਿੰਦੀ ਆ। IDEAL PILLS ਕਦੇ ਵੀ ਤੁਸੀਂ ਸਾਂਭ ਤੋਂ ਜਿੱਦਣ ਕਬੂਤਰ ਸਾਂਭਿਆ ਵਾ ਉੱਦਣ ਨਹੀਂ ਵਰਤਣੀ ਮੇਰਾ ਭਰਾ। ਵੀ ਜਿੰਨੇ ਵੀ ਤੁਸੀਂ ਸੁਣ ਰਹੇ ਹੋ ਨਾ ਨਵੇਂ ਕਬੂਤਰਬਾਜ਼ ਵੀਰ, ਚਲੋ ਆਪੋ ਆਪਣੀ ਸਮਝ ਆ ਸਾਰਿਆਂ ਦੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿੱਥੋਂ ਤੱਕ ਮੇਰੀ ਸਮਝ ਆ ਹੈ ਨਾ, ਆਪਾਂ ਨੇ ਰਿਜ਼ਲਟ ਕੱਢ ਕੇ ਦੇਖਿਆ ਗੋਲੀ ਦਾ। IDEAL PILLS ਗੋਲੀ ਸਾਂਭ ਵਾਲੇ ਦਿਨ ਆਪਾਂ ਕਬੂਤਰ ਨੂੰ ਨਹੀਂ ਵੀਰੇ ਲਾਉਣੀ, ਤੁਹਾਡਾ ਕਬੂਤਰ ਭੁੱਖ ਮੰਨੂ, ਇਹ ਕਬੂਤਰ ਨੂੰ ਖੋਹ ਪਾ ਦਿੰਦੀ ਆ ਕਬੂਤਰ ਦੇ ਅੰਦਰ। ਜੇ ਐਤਵਾਰ ਕਬੂਤਰਬਾਜੀ 'ਤੇ ਛੱਡਣਾ ਤਾਂ ਬਾਈ ਸ਼ੁੱਕਰਵਾਰ ਗੋਲੀ ਲਾ ਸਕਦੇ ਹੋ, ਸ਼ਨੀਵਾਰ ਆਪਾਂ ਨੇ ਇਹ ਗੋਲੀ ਨਹੀਂ ਲਾਉਣੀ।
ਜੇ ਤੁਹਾਨੂੰ ਲੱਗਦਾ ਨਾ ਵੀ ਕਬੂਤਰ ਆਪਣਾ ਦਾਣਾ ਪਾਣੀ ਨਹੀਂ ਹਜ਼ਮ ਕਰ ਰਿਹਾ ਪ੍ਰੋਪਰ, ਤਾਂ ਤੁਸੀਂ ਵੀਰੇ ਸ਼ੁੱਕਰਵਾਰ ਗੋਲੀ ਦੇ ਸਕਦੇ ਹੋ ਇਹ। ਜੇ ਕਾਲੀ ਗੋਲੀ ਲਾਈ ਹੋਈ ਆ ਬਾਜੀ ਛੱਡਣ ਵਾਲੇ ਕਬੂਤਰ ਨੂੰ, ਤਾਂ ਇੱਕ ਗਿਰੀ ਹਮੇਸ਼ਾ ਕਬੂਤਰ ਨੂੰ ਵੱਧ ਤੇ ਸਾਂਭੋ। ਜੇ ਤਿੰਨ ਗਿਰੀਆਂ ਤੇ ਕਬੂਤਰ ਵੀਰੇ ਸਾਂਭਿਆ ਤਾਂ ਚਾਰ ਤੇ ਸਾਂਭੋ। ਸੌਰੀ, ਜੇ ਤਿੰਨ ਗਿਰੀਆਂ ਦੇਣੀਆਂ ਨੇ ਤਾਂ ਕਬੂਤਰ ਨੂੰ ਚਾਰ ਲਾਓ, ਜੇ ਚਾਰ ਗਿਰੀਆਂ ਲਾਉਣੀਆਂ ਨੇ ਕਬੂਤਰ ਨੂੰ ਤਾਂ ਪੰਜ ਲਾਓ। ਕਾਲੀ ਗੋਲੀ ਜੇ ਲੱਗੀ ਵੀ ਆ ਬਾਜੀ ਛੱਡਣ ਵਾਲੇ ਕਬੂਤਰ ਨੂੰ, ਘੇਰਿਆਂ ਤੋਂ ਆਏ ਨੂੰ ਆਪਾਂ ਨੇ ਲਾਈ ਵੀ ਆ, ਤਾਂ ਹਮੇਸ਼ਾ ਇੱਕ ਗਿਰੀ ਵੱਧ ਤੇ ਵੀਰੇ ਇਹ ਕਬੂਤਰ ਸਾਂਭੋ। ਹਾਂ, ਜਿਹੜਾ ਦੂਸਰ ਵਾਲਾ ਕਬੂਤਰ ਆ, ਆਪਾਂ ਰਾਤ ਨੂੰ ਦੂਸਰ ਸਾਂਭਦੇ ਹਾਂ, ਉਹਨੂੰ ਬਾਈ ਇਹ ਗੋਲੀ ਲੱਗ ਜਾਂਦੀ ਆ। ਇਹ ਗੱਲ ਬਹੁਤ ਘੱਟ ਲੋਕਾਂ ਨੇ, ਨਾ ਤੁਹਾਨੂੰ ਕਿਸੇ ਨੇ ਦੱਸਣੀ ਆ ਵੀਰੇ, ਹੈ ਨਾ, ਨਾ ਕਿਸੇ ਨੇ ਦੱਸੀ ਹੋਣੀ ਆ। ਇੱਕ ਤੁਹਾਨੂੰ ਹੋਰ ਅੱਜ ਗੱਲ ਦੱਸਣ ਲੱਗੇ ਆ, ਜਿਹੜੀ IDEAL PILLS ਗੋਲੀ ਆ ਨਾ, ਜਿਹੜਾ ਦੂਸਰ ਵਾਲਾ ਕਬੂਤਰ ਆਪਾਂ ਸ਼ਾਮ ਨੂੰ ਕਬੂਤਰ ਸਾਂਭਿਆ ਵਾ ਹੁੰਦਾ, ਦੂਸਰ ਵਾਲੇ ਕਬੂਤਰ ਨੂੰ ਆਪਾਂ ਬਦਾਮ ਪਾਉਂਦੇ ਆ, ਇਹ ਬਾਈ ਦੂਸਰ ਵਾਲੇ ਕਬੂਤਰ ਨੂੰ ਗੋਲੀ ਲੱਗ ਜਾਂਦੀ ਆ। ਇਹ ਬਦਾਮ ਬਹੁਤ ਖਿਚਾਉਂਦੀ ਆ ਕਬੂਤਰ ਦੇ, ਖੁਰਾਕ ਬਹੁਤ ਖਿੱਚਦਾ ਇਹ ਗੋਲੀ ਦੇ ਨਾਲ ਕਬੂਤਰ। ਜਿਹੜੇ ਕਬੂਤਰ ਨੂੰ IDEAL PILLS ਗੋਲੀ ਲੱਗ ਜਾਵੇ ਨਾ ਕਾਲੀ ਵਰਸਲ ਲਾਗਾ ਦੀ, ਕਬੂਤਰ ਖੁਰਾਕ ਬਹੁਤ ਛੇਤੀ ਹਾਜ਼ਮ ਕਰਦਾ। ਠੀਕ ਹੈ, ਕਈ ਆਪਣੇ ਕਬੂਤਰਬਾਜ਼ ਵੀਰ ਜਦੋਂ ਦੂਸਰ ਮੋੜਦੇ ਨੇ, IDEAL PILLS ਗੋਲੀ ਦਾ ਵਰਤੋਂ ਕਰਦੇ ਨੇ, ਹੈ ਨਾ, ਗਿਰੀਆਂ ਦੇਣ ਤੋਂ ਮਗਰੋਂ ਕਬੂਤਰ ਨੂੰ IDEAL PILLS ਗੋਲੀ ਦੇ ਦਿੰਦੇ ਨੇ। ਕਬੂਤਰ ਖੁਰਾਕ ਹੈ ਜਿਹੜੀ, ਖੁਰਾਕ ਬਹੁਤ ਛੇਤੀ ਖਿੱਚਦਾ, ਕਿਉਂਕਿ ਇਹ ਜਿਹੜੀ ਕਬੂਤਰ ਦੀ ਪਾਚਨ ਕਿਰਿਆ ਉਹਦੇ 'ਤੇ ਬਹੁਤ ਵੀਰੇ ਕੰਮ ਕਰਦੀ ਆ, ਕਬੂਤਰ ਨੂੰ ਖੁਰਾਕ ਬਹੁਤ ਛੇਤੀ ਖਿਚਾਉਂਦੀ ਆ, ਤਾਂ ਹੀ ਜਾਨਵਰ ਭੁੱਖ ਮੰਨਦਾ ਬਾਈ। ਕਿਉਂਕਿ ਦੂਸਰ ਵਾਲੇ ਕਬੂਤਰ ਨੂੰ ਤਾਂ ਆਪਾਂ ਗਿਰੀਆਂ ਲਾ ਕੇ ਵੀ ਛੱਡਦੇ ਹਾਂ, ਕੋਈ ਚਾਰ ਲਾ ਕੇ ਛੱਡਦਾ, ਕੋਈ ਪੰਜ, ਕੋਈ ਸੱਤ, ਹੈ ਨਾ, ਅੱਡੋ ਅੱਡ ਸਮਝ ਆ ਆਪਣੀ। ਦੂਸਰ ਵਾਲੇ ਕਬੂਤਰ ਨੂੰ ਆਪਾਂ ਬਦਾਮ ਦੇ ਕੇ ਛੱਡਦੇ ਹਾਂ, ਤਾਂ ਕਰਕੇ ਵੀਰੇ ਇਹਦਾ ਦੂਸਰ ਨੂੰ ਰਾਤ ਨੂੰ ਵੀ ਪ੍ਰਯੋਗ ਕਰਦੇ ਨੇ ਕਬੂਤਰਬਾਜ਼ ਵੀਰ। ਜਦੋਂ ਆਪਾਂ ਬਦਾਮ ਦੇ ਤੇ ਬਦਾਮਾਂ ਦੇ ਉੱਪਰ ਨੂੰ ਇਹ ਗੋਲੀ ਲਾ ਦਿਓ 5 ml ਪਾਣੀ ਨਾਲ, ਕਬੂਤਰ ਤੁਹਾਡਾ ਜਿਹੜੇ ਬਦਾਮ ਨੇ ਬਹੁਤ ਛੇਤੀ ਬਦਾਮ ਖਿੱਚਦਾ ਕਬੂਤਰ IDEAL PILLS ਨਾਲ। ਜਿਹੜੀਆਂ ਕਹਿਰ ਵਾਲੀਆਂ ਬਾਜ਼ੀਆਂ ਨੇ ਉਹਨਾਂ 'ਤੇ ਬਾਈ ਇਹ ਨੁਕਸਾਨ ਕਰਦੀ ਆ, ਉਹਦੇ 'ਤੇ ਕਬੂਤਰ ਦੇ ਅੰਦਰ ਖੋਹ ਪਾਉਂਦੀ ਆ, ਕਬੂਤਰ ਭੁੱਖ ਮੰਨਦਾ ਤੁਹਾਡਾ। ਦੂਸਰ ਲਈ ਬਹੁਤ ਹੀ ਵਧੀਆ ਵੀਰੇ ਕਾਮਯਾਬ ਗੋਲੀ ਆ ਇਹ, ਜੇ ਆਪਾਂ ਦੂਸਰ ਨੂੰ ਲਾਉਣੀ ਆ ਰਾਤ ਨੂੰ। ਜਿਹੜੀਆਂ ਕਹਿਰ ਵਾਲੀਆਂ ਬਾਜ਼ੀਆਂ ਨੇ ਉਹਨਾਂ 'ਤੇ ਕਬੂਤਰ ਦੀ ਜਿਹੜੀ ਖੁਰਾਕ ਹੈ ਉਹ ਤੁਹਾਨੂੰ ਵਧਾਉਣੀ ਪੈਣੀ ਹੈ ਜੇ IDEAL PILLS ਗੋਲੀ ਲਾਉਣੀ ਹੈ। ਤਾਂ ਮੇਰੇ ਜਿੰਨੇ ਵੀ ਭਰਾ ਬਾਈ ਨਾਲ ਜੁੜੇ ਹੋਏ ਨੇ, ਮੇਰੇ ਕਬੂਤਰਬਾਜ਼ ਵੀਰ, ਜੇ ਕੋਈ ਵੀਰੇ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ। ਜਿਹੜੀ ਅੱਜ ਵਾਲੀ ਵੀਡੀਓ ਆ ਇਹ ਸਿਰਫ ਤੇ ਸਿਰਫ ਮੈਂ ਕੋਈ ਗਿਆਨ ਘੋਟਣ ਵਾਸਤੇ ਵੀਰੇ ਵੀਡੀਓ ਨਹੀਂ ਬਣਾਈ। ਆਪਣੇ ਜਿਹੜੇ ਨਵੇਂ ਮੇਰੇ ਭਰਾ ਨੇ ਨਾ ਕਬੂਤਰਬਾਜ਼ ਵੀਰ, ਜਿਹੜੇ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ, ਆਪਣੇ ਭਰਾਵਾਂ ਦੇ ਲਈ ਮੈਂ ਵੀਡੀਓ ਬਣਾ ਕੇ ਅਪਲੋਡ ਕਰੀ ਆ। ਇੰਡੀਆ ਵਾਲੇ ਕਬੂਤਰਬਾਜ਼ ਵੀਰ, ਜਿਹੜੇ ਨਵੇਂ ਕਬੂਤਰਬਾਜ਼ ਵੀਰ ਨੇ, ਜਿਨ੍ਹਾਂ ਨੂੰ ਬਾਹਰਲੇ ਪ੍ਰੋਡਕਟਾਂ ਬਾਰੇ ਬਿਲਕੁਲ ਹੀ ਵੀਰੇ ਪਤਾ ਨਹੀਂ, IDEAL PILLS ਗੋਲੀ ਕਦੇ ਵੀ ਵੀਰੇ ਕਹਿਰ ਵਾਲੇ ਕਬੂਤਰ ਨੂੰ ਮੌਕੇ 'ਤੇ ਨਹੀਂ ਤੁਸੀਂ ਵਰਤਣੀ, ਦੂਸਰ ਲਈ ਵਰਤੀ ਜਾਂਦੀ ਆ। ਕਹਿਰ ਵਾਲੇ ਕਬੂਤਰ ਨੂੰ ਤੁਸੀਂ ਜੇ ਐਤਵਾਰ ਛੱਡਣਾ ਤਾਂ ਸ਼ਨੀਵਾਰ ਇਹ ਵੀਰੇ ਗੋਲੀ ਨਹੀਂ ਲਾਉਣੀ। ਜੇ ਸ਼ੁੱਕਰਵਾਰ ਵੀ ਇਹ ਗੋਲੀ ਲਾਈ ਆ ਤਾਂ ਹਮੇਸ਼ਾ ਇੱਕ ਗਿਰੀ ਵੱਧ ਤੇ ਕਬੂਤਰ ਸਾਂਭਣਾ। ਇਹ ਗੱਲ ਨੋਟ ਕਰ ਲਿਓ ਮੇਰੇ ਭਰਾ ਸਾਰੇ, ਇਹ ਗੋਲੀ ਖੋਹ ਪਾਉਂਦੀ ਆ ਬਾਈ ਕਬੂਤਰ ਦੇ ਅੰਦਰ IDEAL PILLS. ਸੇ ਧੰਨਵਾਦ ਵੀਰੇ ਸਾਰੇ ਹੀ ਕਬੂਤਰਬਾਜ਼ ਭਰਾਵਾਂ ਦਾ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ।